ਮੈਂ ਬਸ ਖੜੀ ਸੀ, ਮੈਂ ਅੰਦਰ ਦੁਕਾਨ ਤੇ ਗਿਆ ਸੀ ਅਖਬਾਰ ਲੈਣ ਤੇ ਬਸ ਪਿੱਛੇ ਬੋਰੀਆਂ 'ਚ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਮੈਂ ਕਿਹਾ 8:15, 8, 8:15, 8:15।
ਤੇ ਅੰਦਰ ਤਾਂ ਕੋਈ ਨਹੀਂ ਸੀ ਗੱਡੀ ਦੇ?
ਮੈਂ ਅੰਦਰ ਕੋਈ ਨਹੀਂ ਹੈ, ਖਾਲੀ ਸੀ।
ਗੱਡੀ ਖਾਲੀ ਸੀ?
ਹਾਂ, ਉਹਨਾਂ ਦਾ ਪਤਾ ਨਹੀਂ, ਉਹ ਉਹਨਾਂ ਦੇ ਅੰਦਰ ਵੀ ਸੀਗੇ ਬਟ ਉਹ ਨਿਕਲ ਗਏ ਸੀਗੇ ਟਾਈਮ ਸਿਰ।
ਦੂਸਰੀ ਗੱਡੀ ਹੈ। ਕੀ ਆਵਾਜ਼ ਵੋਈ ਦਮੜ ਦੁਮੜ ਕਰਦੇ ਆਈ?
ਪਤਾ ਨਹੀਂ, ਇੱਕਦਮ ਮੈਂ ਅੰਦਰ ਸੀ, ਪੂਰਾ ਆਵਾਜ਼ ਆਈ, ਬੜੀ ਜ਼ੋਰ ਦੀ ਆਵਾਜ਼ ਆਈ। ਦੇਖਿਆ ਇਹ ਪੂਰਾ ਦੁਕਾਨ ਦਾ ਜਿਹਨੂੰ ਕਹਿੰਦੇ ਆ, ਪੂਰਾ ਹੋਰਡਿੰਗ ਸ਼ੋਰਡਿੰਗ ਸਭ ਥੱਲੇ ਗਿਰ ਗਈ ਤੇ ਪੂਰਾ ਬਲੌਕ ਹੋ ਗਿਆ। ਆਵਾਜ਼ ਬਹੁਤ ਜ਼ੋਰ ਦੀ ਆਈ ਸੀ ਤੇ ਬਾਹਰ ਦੇਖਿਆ ਤੇ ਗੱਡੀ ਦੇ ਉੱਤੇ ਸਾਰਾ ਇਹ ਤੁਹਾਡੇ ਸਾਹਮਣੇ ਹੈ।
ਹੁਣ ਗੱਡੀ ਪੂਰੀ ਡੈਮੇਜ ਹੋ ਗਈ ਹੈ।